ਚੋਰ ਗਿਰੋਹ ਨੇ ਜੀਪ ਦੇ ਚਾਰੇ ਟਾਇਰ ਕੀਤੇ ਚੋਰੀ। ਜੀਪ ਨੂੰ ਇੱਟਾਂ ਦੇ ਸਹਾਰੇ ਤੇ ਖੜੀ ਕਰਕੇ ਹੋਏ ਚੋਰ ਰਫੂ ਚੱਕਰ। ਵਾਰਦਾਤ ਦੀ ਸੀਸੀਟੀਵੀ ਫੁਟੇਜ ਵੀ ਆ ਗਈ ਸਾਹਮਣੇ। ਇਹਨਾਂ ਦੀ ਪਹਿਚਾਣ ਦੇ ਲਈ ਵੀਡੀਓ ਸ਼ੇਅਰ ਕਰਨਾ ਹੁਣ ਤੁਹਾਡੀ ਜ਼ਿੰਮੇਵਾਰੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਅਰੁਣ ਕੁਰਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ Khabarnama। ਕੁਰਾਲੀ ਦੇ ਵਾਰਡ ਨੰਬਰ ਗਿਆਰਾਂ ਮਾਸਟਰ ਕਲੋਨੀ ਦੇ ਵਿੱਚ ਇੱਕ ਮਹਿੰਦਰਾ ਪਿਕਅਪ ਗੱਡੀ ਪਾਰਕ ਦੇ ਵਿੱਚ ਖੜੀ ਸੀ ਅਤੇ ਚੋਰਾਂ ਵੱਲੋਂ ਦੇਰ ਰਾਤ ਉਸਦੇ ਚਾਰੋਂ ਟਾਇਰ ਚੋਰੀ ਕਰ ਲਿੱਤੇ ਹਨ। ਇਸ ਸੰਬੰਧੀ ਪੁ- ਕੁਰਾਲੀ ਸਿਟੀ ਪੁਲਿਸ ਨੂੰ ਸ਼ਿਕਾਇਤ ਵੀ ਦੇ ਦਿੱਤੀ ਗਈ ਹੈ ਅਤੇ ਪੁਲਿਸ ਨੇ ਇਸ ਪੂਰੇ ਮਾਮਲੇ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਕੀ ਕਹਿਣਾ ਇਸ ਪੂਰੇ ਮਾਮਲੇ ਨੂੰ ਲੈ ਕੇ ਪੀੜਿਤ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜੀ, ਤੁਹਾਡਾ ਕੀ ਨਾਮ ਹੈ ਜੀ?
ਤੇ ਗੁਰਨਾਮ ਸਿੰਘ ਹੈ ਜੀ।
ਅੱਛਾ, ਤੁਸੀਂ ਇੱਥੇ ਅੱਜ ਖੜੇ ਆ, ਤੁਹਾਡੀ ਟੀਮ ਸਾਰੇ ਜਿਹੜੇ ਤੁਹਾਡੇ ਸਾਥੀ ਨਾਲ ਖੜੇ ਆ, ਕੀ ਸਮੱਸਿਆ ਹੋਗੀ, ਕੀ ਪ੍ਰੋਬਲਮ ਹੋਈ?
ਹਾਂਜੀ। ਸਰ ਜੀ, ਮੈਂ ਉਰੇ ਆਪਣੀ ਗੱਡੀ ਰੂਟੀਨ ਦੀ ਤਰ੍ਹਾਂ ਉਰੇ ਖੜਾਉਂਦਾ ਜੀ, ਰੋਜ਼ ਪੜਾ ਪਲਾਟ ਵਿੱਚ ਖੜਾ ਕੇ ਜਾਂਦਾ ਜੀ, ਆਪਣੇ ਕੰਮ ਕਾਰ ਕਰਕੇ ਜੀ ਉਰੇ ਖੜਾ ਜਾਂਦਾ ਜੀ। ਨਾਲੇ ਮੇਰਾ ਘਰ ਆ ਜੀ ਆ ਨਾਲੇ ਗਲੀ ਦੇ ਵਿੱਚ ਜੀ। ਉਹਦੇ ਬਾਅਦ ਜੀ ਜਦੋਂ ਸਵੇਰੇ ਆਇਆ ਜੀ ਉਰੇ, ਮੈਂ ਆਪਣੇ ਕੰਮ ਕਾਰ ਵਾਲੇ ਗੱਡੀ ਕੱਢਣ ਲੱਗੇ ਤਾਂ ਦੇਖਿਆ ਵੀ ਚਾਰੇ ਟਾਇਰ ਗਾਇਬ ਹੋ ਗਏ ਜੀ।
ਤੁਸੀਂ ਸਵੇਰੇ ਕਿੰਨੇ ਕੁ ਵਜੇ ਆਏ ਜਿਹੜੇ?
ਉਹ ਛੇ ਸੱਤ ਵਜੇ ਦੇਖਿਆ ਜੀ, ਸਵੇਰੇ ਸੱਤ ਕੁ ਵਜੇ ਜੀ।
ਤੁਹਾਨੂੰ ਕੀ ਲੱਗਦਾ ਹੈਗਾ, ਜਿਹੜੇ ਆ ਚਾਰ ਟਾਇਰ ਹੈਗੇ, ਜਿੱਥੇ ਤੁਸੀਂ ਗੱਡੀ ਖੜਾਈ, ਤੁਸੀਂ ਗੇਟ ਨੂੰ ਵੀ ਬਾਹਰ ਲੌਕ ਲਗਾਇਆ ਕੀ?
ਹਾਂ ਜੀ, ਗੇਟ ਨੂੰ ਲੋਕ ਲੱਗਿਆ ਹੋਇਆ ਜੀ, ਇਹ ਕੰਧਾ ਟੱਪ ਕੇ ਆਏ ਹੋਏ ਲੱਗਦੇ ਜੀ ਮੈਨੂੰ ਚੋਰ।
ਅੱਛਾ, ਕਿੰਨੇ ਕੁ ਬੰਦਿਆਂ ਦਾ ਕੰਮ ਲੱਗਦਾ ਤੁਹਾਨੂੰ ਇਹ?
ਇਹ ਘੱਟੋ ਘੱਟ ਚਾਰ ਪੰਜ ਬੰਦੇ ਤਾਂ ਹੋ ਸਕਦੇ ਜੀ।
ਅੱਛਾ, ਤੇ ਤੁਹਾਨੂੰ ਕੋਈ ਕਿਤੇ ਸੀਸੀਟੀਵੀ ਕੈਮਰਿਆਂ 'ਚ ਕਿਤੇ ਤੁਹਾਨੂੰ ਲੱਗਦਾ ਵੀ ਕਿਤੇ ਆਏ ਹੋਣਗੇ?
ਸਰ ਜੀ, ਹਾਲੇ ਤੱਕ ਦੇਖੇ ਨਹੀਂ ਜੀ ਕਿਤੇ, ਮਤਲਬ ਕੈਮਰੇ ਇੱਧਰ ਹੈ ਵੀ ਨਹੀਂ ਲੱਗੇ ਹੋਏ ਨੇੜੇ ਤੇੜੇ ਕੈਮਰਾ।
ਤੁਸੀਂ ਕੋਈ ਪੁਲਿਸ ਨੂੰ, ਜਿਹੜੀ ਸਿਟੀ ਪੁਲਿਸ ਕੁਰਾਲੀ ਨੂੰ ਕੋਈ?
ਹਾਂਜੀ, ਰਿਪੋਰਟ ਲਿਖਾ ਕੇ ਆਏ ਸਰ ਅਸੀਂ।
ਅੱਛਾ, ਕੀ ਕਿਹਾ ਪੁਲਿਸ ਨੇ ਤੁਹਾਨੂੰ?
ਉਹਨਾਂ ਨੇ ਦਵਾਇਆ ਜੀ, ਸਾਨੂੰ ਵਿਸ਼ਵਾਸ ਦਵਾਇਆ, ਕਹਿੰਦੇ ਵੀ ਰਿਪੋਰਟ ਦਰਜ ਕਰ ਲਈ ਜੀ ਉਹਨਾਂ ਨੇ, ਕਹਿੰਦੇ ਅਸੀਂ ਕਰਾਂਗੇ ਜੀ ਕਾਰਵਾਈ, ਹੁਣ ਅਗਲੀ ਕਾਰਵਾਈ ਕਰਨਗੇ ਜੀ।
ਠੀਕ। ਕਿਆ ਤੁਹਾਨੂੰ ਜਿਸ ਤਰ੍ਹਾਂ ਲੱਗਦਾ ਹੈਗਾ, ਜਿਹੜੀਆਂ ਸ਼ਹਿਰ ਦੇ ਵਿੱਚ ਕੀ ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਜਾਂ ਕੀ ਤੁਸੀਂ ਇਹਨਾਂ ਬਾਰੇ ਕਹਿਣਾ ਚਾਹੁੰਦੇ, ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਆ?
ਹਾਂ ਸਰ, ਇਸੇ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਜਿੱਦਾਂ ਇਹ ਵਾਰਦਾਤਾਂ ਵੱਧਦੀਆਂ ਜਾ ਰਹੀਆਂ, ਇਹਨਾਂ ਨੂੰ ਨੱਥ ਪਾਈ ਜਾਵੇ ਜੀ। ਤਾਂ ਇਹ ਬਹੁਤ ਬੜੀ ਘਟਨਾ ਹੋਈ ਹੈ ਜੀ ਮੇਰੇ ਨਾਲ ਜਿਹੜੀ ਇੱਦਾਂ ਦੀ, ਤੇ ਮੇਰਾ ਸੱਠ ਸੱਠ ਸੱਤਰ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ ਮੇਰਾ।
ਜਿਹੜਾ ਇਹ ਕਿੰਨੇ ਕੁ ਦਾ ਨੁਕਸਾਨ ਜਿਹੜਾ ਤੁਹਾਡਾ, ਜਿਹੜਾ ਸੱਠ ਸੱਤਰ ਹਜ਼ਾਰ ਦੇ ਤੁਹਾਡੇ ਟਾਇਰ ਤੇ ਰਿਮ ਖੋਲ ਲਏ ਗਏ, ਬਾਕੀ ਜਿਹੜੇ ਨਵੇਂ ਪਾਉਣੇ ਪੈਣਗੇ ਉਹ ਕਿੰਨੇ ਕੁ ਦੇ ਹੈਗੇ?
ਹਾਂਜੀ, ਉਹ ਵੀ ਹੋਣਗੇ ਚਾਲੀ ਪੰਜਾਹ ਹਜ਼ਾਰ ਦਾ ਪੈਣਗੇ ਜੀ।
ਚਾਲੀ ਪੰਜਾਹ ਸੱਠ ਹਜ਼ਾਰ ਦੇ ਜਿਹੜੇ ਨਵੇਂ, ਮਤਲਬ ਲੱਖ ਤਕਰੀਬਨ ਤੁਹਾਡਾ ਲੱਖ ਤੋਂ ਡੇਢ ਲੱਖ ਰੁਪਏ ਦਾ ਜਿਹੜਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਬਾਕੀ ਜਿਹੜਾ ਅੱਜ ਕੱਲ ਜਿਹੜਾ ਤੁਹਾਡਾ ਕੰਮ ਰੁਲਿਆ ਉਹ ਅਲੱਗ ਹੈਗਾ, ਹੈ ਨਾ?
ਹਾਂਜੀ, ਉਹ ਲੱਗ ਹਾਂਜੀ ਸਰ,
ਤੁਹਾਡੀ ਜਿਹੜੀ ਅਪੀਲ ਹੈ ਸਾਰਿਆਂ ਦੀ ਵੀ ਉਹ ਚੋਰਾਂ ਨੂੰ ਜਿਹੜਾ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਵੇ।
ਜਲਦੀ ਹਾਂਜੀ ਕਾਬੂ ਕੀਤਾ ਜਾਵੇ।